ਆਜੋ ਰੁਪਾਲੀ ਜੀ। ਮੰਮੀ, ਲਵਪ੍ਰੀਤ, ਕਿੱਥੇ ਹੋ ਸਾਰੇ?
ਕੀ ਰੌਲਾ?
ਮੰਮੀ ਜੀ, ਤੁਹਾਨੂੰ ਦੱਸਿਆ ਤਾਂ ਇਹ ਸੀ ਰੁਪਾਲੀ। ਆਜੋ ਜੀ, ਬੈਠੋ। ਛੋਟੇ ਵੀਰ, ਤੂੰ ਕਿਉਂ ਖੜਾ? ਆ ਜਾ, ਬਹਿ ਜਾ ਤੂੰ ਵੀ।
ਕੋਈ ਨਾ ਵੀਰ, ਤਮਾਸ਼ਾ ਹੀ ਦੇਖਣਾ, ਭਾਵੇਂ ਬਿਠਾ ਕੇ ਦਿਖਾ ਦੇ, ਭਾਵੇਂ ਖੜੇ ਹੋ ਕੇ ਦਿਖਾ ਦੇ।
ਜੇ ਨਹੀਂ ਬਹਿਣਾ ਨਾ, ਜਾਂ ਤਾਂ ਚੁੱਪ ਕਰਕੇ ਖੜਾ ਹੋ ਜਾ, ਨਹੀਂ ਤਾਂ ਉਧਰਲੇ ਕਮਰੇ ਚੱਲ ਜਾ ਫਿਰ।
ਮੰਮੀ, ਇਹ ਹੈ ਰੁਪਾਲੀ, ਇਹ ਮੇਰੇ ਨਾਲ ਜੌਬ ਕਰਦੀ ਸੀ। ਇਹ ਪਹਿਲਾਂ ਤੁਹਾਨੂੰ ਮੈਂ ਦੱਸੀ ਹੋਇਆ ਹੈ।
ਹਾਂ ਹਾਂ, ਮੈਨੂੰ ਪਤਾ, ਤੂੰ ਹੁਣ ਚੁੱਪ ਕਰ, ਮੈਨੂੰ ਹੁਣ ਕੁੜੀ ਨਾਲ ਗੱਲ ਕਰ ਲੈਣ ਦੇ।
ਹਾਂ ਹਾਂ ਮੰਮੀ, ਪੁੱਛ ਲਓ ਜੋ ਪੁੱਛਣਾ ਹੈ। ਪਰਿਵਾਰਕ ਕੁੜੀ ਹੈ, ਕਿਰਨ ਵਰਗੀ ਨਹੀਂ ਹੈਗੀ।
ਮੰਮੀ, ਜੇ ਪਰਿਵਾਰਕ ਹੁੰਦੀ ਤੇ ਸੂਟ ਨਾ ਪਾ ਕੇ ਆਉਂਦੀ।
ਤੂੰ ਖੜ ਜਾ ਪਿੱਛੇ ਹੋ ਕੇ, ਐਵੇਂ ਕਿਉਂ ਠੁੰਗਾ ਮਾਰੀ ਜਾਂਦਾ ਵਿੱਚ? ਹਾਂ ਪੁੱਤ, ਕਿੱਥੇ ਰਹਿੰਦੀ ਆ ਤੂੰ? ਕੌਣ ਕੌਣ ਆ ਤੇਰੇ ਪਰਿਵਾਰ 'ਚ ਤੇ ਘਰ ਕਿੱਥੇ ਆ ਤੇਰਾ?
ਉਹ ਕੋਈ ਗੱਲ ਨਹੀਂ ਰੁਪਾਲੀ, ਆਪਣਾ ਘਰ ਆਪਣੀ ਮੈਂਬਰ ਨੇ, ਇਹ ਸ਼ਰਮਾਉਣ ਦੀ ਲੋੜ ਨਹੀਂ ਹੈਗੀ।
ਕੁੜੀ ਸ਼ਰਮੀਲੀ ਐ, ਚਲੋ ਕੋਈ ਨਹੀਂ, ਜਿਉ ਜੋ ਸਾਡੇ ਪਰਿਵਾਰ 'ਚ ਰਲੇਗੀ ਮਿਲੇਗੀ ਨਾ, ਆਪੇ ਖੁੱਲ ਜੇਗੀ।
ਮੰਮੀ, ਮੈਂ ਤੈਨੂੰ ਕਿਹਾ ਵੀ ਇੱਕ ਦੋ ਦਿਨਾਂ ਬਾਅਦ ਇੱਧਰ ਗੇੜਾ ਮਾਰ ਲਿਆ ਕਰ, ਨਾਲੇ ਆਪਣੇ ਪਰਿਵਾਰ ਦੇ ਵਿੱਚ ਰਲ ਮਿਲ ਜੂਗੀ। ਪਰ ਚਲੋ ਛੱਡੋ, ਹੁਣ ਤਾਂ ਵਿਆਹ ਹੀ ਹੋ ਜਾਣਾ ਹੈ।
ਬਈ ਪਹਿਲੀ ਵਾਲੀ ਦਾ ਤਲਾਕ ਤਾਂ ਹੋਇਆ ਨਹੀਂ, ਤੁਸੀਂ ਦੂਜੀ ਵੀ ਲੈ ਆਏ। ਇਹ ਗੱਲਾਂ ਚੰਗੀਆਂ ਨਹੀਂ ਤੁਹਾਡੇ ਵਾਸਤੇ।
ਉਹ ਵੀਰ, ਮੈਂ ਕਿਹੜਾ ਵਿਆਹ ਕੇ ਲੈ ਕੇ ਆਇਆ, ਤੁਹਾਨੂੰ ਮਿਲਾਉਣ ਵਾਸਤੇ ਹੀ ਲੈ ਕੇ ਆਇਆ।
ਬੇਟਾ, ਤੁਸੀਂ ਕੁਝ ਜਵਾਬ ਨਹੀਂ ਦਿੱਤਾ, ਕੁਝ ਪਰਿਵਾਰ ਬਾਰੇ ਦੱਸੋ ਆਪਣੇ।
ਹਾਂਜੀ ਆਂਟੀ ਜੀ, ਘਰ ਵਿੱਚ ਮੰਮੀ ਨੇ, ਪਾਪਾ ਨੇ, ਛੋਟਾ ਭਰਾ ਹੈ, ਛੋਟੀ ਭੈਣ ਹੈ ਅਤੇ ਮੈਂ ਘਰ 'ਚ ਸਭ ਤੋਂ ਵੱਡੀ।
ਮੰਮੀ ਜੀ, ਪੁੱਛਿਓ ਹਾਂ, ਇਹ ਕੁਆਰੀ ਆ ਕਿ ਪਹਿਲਾਂ ਵਿਆਹੀ ਹੋਈ ਆ?
ਆਂਟੀ ਜੀ, ਮੈਂ ਵਿਆਹੀ ਹੋਈ ਹਾਂ, ਮੇਰਾ ਤਲਾਕ ਹੋਇਆ ਹੋਇਆ। ਮੇਰਾ ਘਰ ਵਾਲਾ ਬਹੁਤ ਜ਼ਿਆਦਾ ਨਸ਼ੇ ਕਰਨ ਲੱਗ ਗਿਆ ਸੀ ਅਤੇ ਨਸ਼ੇ ਕਰਕੇ ਮੈਨੂੰ ਮਾਰਦਾ ਕੁੱਟਦਾ ਸੀ, ਇਸ ਕਰਕੇ ਮੈਂ ਡਿਵੋਰਸ ਲੈ ਲਿਆ।
ਭਰਾ ਵੀ ਮੇਰਾ ਪੈਗ ਦੋ ਦੋ ਲਾ ਹੀ ਲੈਂਦਾ ਕਿਸੇ ਵੇਲੇ, ਇੱਧਰ ਵੀ ਦੇਖ ਲਿਓ।
ਮੰਮੀ, ਇਹਨੂੰ ਕਹੇ ਚੁੱਪ ਕਰ ਜੇ। ਨਹੀਂ ਬਾਈ, ਤੁਸੀਂ ਏਦਾਂ ਕਰੋ, ਜਾ ਕੇ ਉਧਰ ਕਮਰੇ 'ਚ ਬਹਿ ਜਾਓ।
ਵੈਸੇ ਵੀਰ ਜੀ, ਕਦੇ ਕਦਾਰ ਦੋ ਪੈਗ ਚੱਲਦੇ ਨੇ, ਲੇਕਿਨ ਬੰਦਾ ਜਦੋਂ ਡੇਲੀ ਨਸ਼ਾ ਕਰਨ ਲੱਗ ਜਾਵੇ ਨਾ, ਫਿਰ ਉਹ ਚੀਜ਼ ਮਾੜੀ ਹੁੰਦੀ ਹੈ। ਫਿਰ ਉਹ ਚੀਜ਼ਾਂ ਨੂੰ ਤਾਂ ਬੰਦੇ ਨੂੰ ਪਰਹੇਜ਼ ਕਰਨਾ ਚਾਹੀਦਾ।
ਐਵੇਂ ਤਾਂ ਤੈਨੂੰ ਸਵਰਨੇ ਨੇ ਦੱਸ ਹੀ ਦਿੱਤਾ ਹੋਣਾ ਵੀ ਅਸੀਂ ਇਹਦਾ ਦੂਜਾ ਵਿਆਹ ਕਿਉਂ ਕਰਨ ਲੱਗੇ ਆ। ਇਹ ਮੇਰੀ ਛੋਟੀ ਨੂੰਹ ਆ, ਇਹਦੇ ਇੱਕ ਮੁੰਡਾ, ਤੇ ਅਸੀਂ ਤੈਨੂੰ ਤਾਂ ਵਿਆਹਣ ਲੱਗੇ ਆ ਵੀ ਤੂੰ ਵੀ ਸਾਨੂੰ ਮੁੰਡਾ ਹੀ ਦਊਂਗੀ।
ਵੈਸੇ ਆਂਟੀ ਜੀ, ਮੁੰਡਾ ਹੋਣਾ ਤਾਂ ਰੱਬ ਦੇ ਹੱਥ ਹੈ। ਇਨ ਫਿਊਚਰ ਜੇ ਮੇਰੇ ਕੁੜੀ ਹੋ ਵੀ ਗਈ ਤੇ ਇਹਨਾਂ ਨੂੰ ਮੈਂ ਆਪਣੀ ਦੁਕਾਨ ਵਾਲੀ ਕੰਡੀਸ਼ਨ ਦੱਸੀ ਹੋਈ ਹੈ।
ਮੈਂ ਦੁਕਾਨ ਵਾਲੀ ਗੱਲ ਆਂਟੀ ਤਾਂ ਕਹਿ ਰਹੀ ਹਾਂ ਕਿ ਇਨ ਫਿਊਚਰ ਸਾਡੀ ਨਹੀਂ ਬਣਦੀ ਤਾਂ ਐਟਲੀਸਟ ਮੈਂ ਸਿਕਿਉਰਿਟੀ ਮੇਰੇ ਕੋਲ ਹੋਏਗੀ ਤਾਂ ਮੈਂ ਆਪਣਾ ਕਮਾ ਕੇ ਖਾ ਤਾਂ ਸਕਦੀ ਹਾਂ।
ਆਹ ਦੁਕਾਨ ਵਾਲੀ ਨਾ ਸਾਨੂੰ ਗੱਲ ਜਚੀ ਨਹੀਂ। ਇਹ ਵਿਆਹ ਨਹੀਂ, ਇਹ ਤਾਂ ਸੌਦਾ ਹੋ ਗਿਆ।
ਠੀਕ ਹੈ ਦੀਦੀ, ਤੁਸੀਂ ਗੱਲ ਕਰ ਸਕਦੇ ਹੋ ਕਿਉਂਕਿ ਰੱਬ ਨੇ ਤੁਹਾਡੀ ਨੇੜੇ ਹੋ ਕੇ ਸੁਣੀ ਹੈ।
ਇਹ ਤਾਂ ਹੁਣੇ ਹੀ ਅੱਗਿਓਂ ਜਵਾਬ ਦੇ ਰਹੀ ਆ, ਬਾਅਦ ਵਿੱਚ ਕੀ ਕਰੂਗੀ?
ਵੈਸੇ ਤੁਹਾਨੂੰ ਪਸੰਦ ਆ ਨਾ, ਹਫ਼ਤੇ 'ਚ ਇੱਕ ਦੋ ਗੇੜੇ ਮਾਰ ਜਾਇਆ ਕਰਾਂਗੀ ਤਾਂ ਕਿ ਇੱਕ ਦੂਜੇ ਨੂੰ ਆਪਣੇ ਨੇਚਰ ਦਾ ਪਤਾ ਚੱਲ ਜੇ।
ਜਿਹੜੀ ਗੱਲ ਬਾਈ ਮੈਂ ਬਾਅਦ ਚ ਕਹਿਣ ਲੱਗਾ ਸੀ, ਉਹ ਗੱਲ ਮੈਂ ਹੁਣ ਕਹਿਣ ਲੱਗਾ ਕਿ ਬਾਈ ਜੇ ਤੁਸੀਂ ਇਹਨਾਂ ਵਿਆਹ ਕਰਾਉਣਾ ਵਾ ਤੇ ਮੈਂ ਬਾਈ ਆਪਣਾ ਪਰਿਵਾਰ ਲੈ ਕੇ ਅਲੱਗ ਰਹਿ ਜਾਣਾ।
ਦੇਖੋ ਜੀ, ਆਹ ਪੋਸੀਬਲ ਨਹੀਂ ਹੈਗਾ। ਜੇ ਮੇਰੇ ਆਉਣ ਦੇ ਨਾਲ ਦੋ ਭਰਾਵਾਂ ਦੇ ਘਰ ਟੁੱਟਦੇ ਨੇ, ਫਿਰ ਮੈਂ ਇੱਥੇ ਘਰ ਨਹੀਂ ਵਸਾਉਣਾ। ਦੇਖੋ ਜੀ, ਮੈਂ ਇਸ ਘਰ ਨੂੰ ਜੋੜ ਕੇ ਰੱਖਾਂਗੀ, ਸੱਸ ਨੂੰ ਮਾਂ ਸਮਝਾਂਗੀ ਤੇ ਦਰਾਣੀ ਨੂੰ ਛੋਟੀ ਭੈਣ ਸਮਝਾਂਗੀ।
ਚੱਲ ਵੇ ਚੱਲ, ਮੈਨੂੰ ਨਾ ਇੱਥੇ ਦਿਖਣਾ ਨੀ ਚਾਹੀਦਾ ਤੂੰ। ਲੈ, ਇੰਨੀ ਤਾਂ ਵਧੀਆ ਕੁੜੀ ਆ, ਪਰਿਵਾਰ ਨੂੰ ਜੋੜ ਕੇ ਰੱਖਣ ਵਾਲੀ, ਪਹਿਲੇ ਵਰਗੀ ਤਾਂ ਨਹੀਂ ਆ ਛਿੰਝਾਂ ਪਾਉਣ ਵਾਲੀ।
ਮੰਮੀ, ਰੁਪਾਲੀ ਮੇਰਾ ਬਹੁਤ ਕਰਦੀ ਹੈ, ਇਹ ਤੁਹਾਡਾ ਤੇ ਲਵਪ੍ਰੀਤ ਦਾ ਵੀ ਬਹੁਤ ਕਰੇਗੀ।
ਪਰ ਜਦ ਤੱਕ ਤੁਹਾਡਾ ਭਰਾ ਇਸ ਵਿਆਹ ਨੂੰ ਨਹੀਂ ਮੰਨਦਾ, ਮੈਂ ਉਦੋਂ ਤੱਕ ਤੁਹਾਡੇ ਨਾਲ ਵਿਆਹ ਨਹੀਂ ਕਰਾਉਣਾ। ਮੈਂ ਟੈਗ ਨਹੀਂ ਲੈਣਾ ਚਾਹੁੰਦੀ ਕਿ ਮੇਰੇ ਆਏ ਤੇ ਦੋ ਭਰਾ ਅਲੱਗ ਹੋ ਗਏ।
ਕੋਈ ਨਹੀਂ, ਉਹ ਥੋੜਾ ਨਾ ਅੜੀਅਲ ਜਿਹੀ ਆ, ਅਸੀਂ ਉਹਨੂੰ ਆਪੇ ਮਨਾ ਲਾਂਗੇ। ਤੂੰ ਦੱਸ, ਤੈਨੂੰ ਮੈਂ ਜੂਸ ਬਣਾ ਦੇਵਾਂ ਅਨਾਰ ਦਾ?
ਨਹੀਂ ਨਹੀਂ ਆਂਟੀ ਜੀ, ਮੈਂ ਕੁਛ ਨਹੀਂ ਖਾਣਾ ਪੀਣਾ, ਬਸ ਮੈਂ ਪਰਿਵਾਰ ਨੂੰ ਜੋੜ ਕੇ ਰੱਖਣਾ ਚਾਹੁੰਦੀ ਹਾਂ।
ਤੂੰ ਪੰਜ ਮਿੰਟ ਬਹਿ, ਮੈਂ ਹੁਣੇ ਉਹਨੂੰ ਮਨਾ ਕੇ ਆਉਣਾ। ਆਓ ਮੰਮੀ, ਆਓ ਲਵਪ੍ਰੀਤ, ਚੱਲੀਏ ਆਪਾਂ।
ਕੰਮ ਲੱਗੀ ਹੋਈਆਂ ਹੈ ਕੋਈ ਨਾ ਕੋਈ।
ਤੂੰ ਤਾਂ ਨਾਰਾਜ਼ ਸੀ, ਅੱਜ ਕਿੱਦਾਂ ਭੈਣ ਤੇ ਪਿਆਰ ਆ ਗਿਆ?
ਹੈ ਕਮਲੀ, ਉਹ ਭੈਣ ਭਰਾਵਾਂ ਦੇ ਤਾਂ ਆਪਸੀ ਗੁੱਸੇ ਗਿਲੇ ਚੱਲਦੇ ਹੀ ਰਹਿੰਦੇ ਨੇ। ਤੂੰ ਕੱਪੜੇ ਇਹਦੇ 'ਚ ਹੀ ਸੁੱਟ ਦੇ, ਆ ਜਾ ਬਸ, ਅੱਜ ਆਪਾਂ ਗੱਲਾਂ ਕਰਦੇ ਆ ਇੱਥੇ ਬੈਠ। ਉਹੀ ਨਾ ਘਰ ਦੇ ਕੰਮਾਂ ਦੇ ਵਿੱਚ ਆਪਣਾ ਟਾਈਮ ਵੇਸਟ ਕਰੀ ਜਾਇਆ ਕਰ। ਹਰਦੀਪ ਭਾਬੀ ਆ, ਰਾਧਿਕਾ ਆਪੇ ਘਰ ਦੇ ਕੰਮ ਕਰ ਲੈਣਗੀਆਂ। ਤੂੰ ਮੇਰੇ ਕੋਲ ਪੈਸੇ ਲੈ ਲੈ ਤੇ ਜਾ ਕੇ ਬੱਚਿਆਂ ਦੇ ਸੂਟ ਲਿਆ ਤੇ ਆਪਣੇ ਵੀ ਦੋ ਕੁ ਸੂਟ ਲਿਆ।
ਨਾ ਨਾ ਵੀਰੇ, ਮੇਰੇ ਕੋਲ ਜਿੰਨੇ ਹੈਗੇ ਮੈਂ ਬਹੁਤ ਹੈ ਕੱਪੜੇ, ਮੈਂ ਵੀ ਤੇਰਾ ਖਰਚਾ ਕਿਉਂ ਕਰਵਾਉਣਾ? ਨਾ ਨਾ ਵੀਰੇ, ਜਿੰਨੇ ਮੇਰੇ ਕੋਲ ਕੱਪੜੇ ਹੈਗੇ ਬਥੇਰੇ ਨੇ, ਐਵੇਂ ਫਜ਼ੂਲ ਦਾ ਤੇਰੇ ਤੋਂ ਖਰਚਾ ਕਿਉਂ ਕਰਵਾਉਣਾ?
ਹੈ ਕਮਲੀ, ਜੇ ਭਰਾ ਸੋਹਣਾ ਕਮਾਉਂਦੇ ਨੇ ਨਾ ਤਾਂ ਭੈਣਾਂ ਨੂੰ ਉਹਨਾਂ ਨੂੰ ਕੁਛ ਨਾ ਕੁਛ ਲੈ ਲੈਣਾ ਚਾਹੀਦਾ। ਨਾਲੇ ਜੇ ਭੈਣਾਂ ਨੂੰ ਨਹੀਂ ਕੁਛ ਲੈ ਕੇ ਦੇਵਾਂਗੇ, ਫਿਰ ਕਿਹਨੂੰ ਲੈ ਕੇ ਦੇਵਾਂਗੇ? ਕੀ ਹੋ ਗਿਆ? ਕੀ ਵੇਖਦੀ ਮੇਰੇ ਵੱਲ? ਥੋੜਾ ਮੋਟਾ ਹੀ ਹੋ ਗਿਆ, ਫੇਰ ਕੀ ਹੋ ਗਿਆ? ਖੁੱਲਾ ਖਾਣ ਪੀਣਾ ਸਾਡਾ।
ਜਿਹੜੇ ਭਰਾ ਨੇ ਮੇਰੀ ਸੱਤ ਅੱਠ ਸਾਲ ਬਾਤ ਨਹੀਂ ਪੁੱਛੀ, ਅੱਜ ਉਹਨੂੰ ਮੇਰਾ ਖਿਆਲ ਕਿੱਥੋਂ ਆ ਗਿਆ?
ਤੈਨੂੰ ਪਤਾ, ਕੱਲ ਰਮਨ ਭਾਈ ਨੇ ਨਾ ਗੱਡੀ 'ਚ ਮੈਨੂੰ ਸਮਝਾਇਆ ਵੀ ਤੇ ਮੇਰੀ ਕਲਾਸ ਵੀ ਲਾਈ।
ਵੀਰਾ ਕਹਿੰਦਾ ਇਨਸਾਨ ਨਾ ਗਲਤੀਆਂ ਦਾ ਪੁਤਲਾ ਤੇ ਗਲਤੀਆਂ ਇਨਸਾਨ ਤੋਂ ਹੁੰਦੀਆਂ ਰਹਿੰਦੀਆਂ ਨੇ। ਜੇ ਆਪਾਂ ਗਲਤੀਆਂ ਨੂੰ ਮਾਫ ਕਰਾਂਗੇ ਤਾਂ ਹੀ ਰਿਸ਼ਤੇ ਅੱਗੇ ਜਾਣਗੇ। ਜੇ ਆਹ ਨਿੱਕੀਆਂ ਨਿੱਕੀਆਂ ਗਲਤੀਆਂ ਤੇ ਆਪਾਂ ਰਿਸ਼ਤਿਆਂ ਨੂੰ ਛੱਡਣ ਲੱਗੇ, ਫਿਰ ਤਾਂ ਸਾਡੇ ਕੋਲ ਕੋਈ ਵੀ ਨਹੀਂ ਰਹੇਗਾ।
ਪਵਨ, ਤੈਨੂੰ ਪਤਾ ਹੈ ਜਿਹੜਾ ਮੈਂ ਸਟੈਪ ਛੇ ਸੱਤ ਸਾਲ ਪਹਿਲਾਂ ਚੱਕਿਆ ਸੀ, ਅੱਜ ਉਹੀ ਹਾਲਾਤਾਂ ਨੇ ਮੈਨੂੰ ਇੱਥੇ ਲਿਆ ਕੇ ਖੜਾ ਕਰਤਾ। ਜਿਹੜੇ ਭਰਾਵਾਂ ਨੂੰ ਮੈਂ ਠੁਕਰਾ ਕੇ ਗਈ ਸੀ ਨਾ, ਅੱਜ ਉਹੀ ਭਰਾਵਾਂ ਨੇ ਮੈਨੂੰ ਸਾਂਭ ਲਿਆ।
ਤੇਰੇ ਨਾਲ ਮੇਰਾ ਇੱਕੋ ਹੀ ਗੁੱਸਾ ਗਿਲਾ, ਜਿਹੜਾ ਤੇਰੇ ਕਰਕੇ ਮੇਰੀ ਮੰਮੀ ਘਰੋਂ ਚਲੀ ਗਈ। ਪਰ ਮੈਨੂੰ ਰਮਨ ਭਾਈ ਨੇ ਇਹ ਵੀ ਸਮਝਾਇਆ ਕਿ ਜੇ ਮੰਮੀ ਨੂੰ ਉਦਾਂ ਉੱਨੀ ਇੱਕੀ ਹੋ ਜਾਂਦੀ, ਫਿਰ ਤੂੰ ਰੱਬ ਨਾਲ ਨਾਰਾਜ਼ ਹੋ ਕੇ ਬਹਿ ਜਾਂਦਾ। ਨਾਲੇ ਪਤਾ ਇਹ ਵੀ ਲੱਗ ਗਿਆ ਕਿ ਮੰਮੀ ਤੇਰੇ ਕਰਕੇ ਨਹੀਂ, ਹਰਦੀਪ ਭਾਬੀ ਕਰਕੇ ਗਏ ਨੇ, ਕਿਉਂਕਿ ਜਿਹੜਾ ਸਟੈਪ ਤੂੰ ਚੱਕਿਆ ਸੀ ਉਹਦੇ ਪਿੱਛੇ ਹਰਦੀਪ ਭਾਬੀ ਸੀ, ਤੇ ਜਦੋਂ ਮੇਰੀ ਮਾਂ ਘਰੋਂ ਗਈ ਆ ਉਦੋਂ ਹਰਦੀਪ ਭਾਬੀ ਨੇ ਹੀ ਮੰਮੀ ਨੂੰ ਤਾਨੇ ਮਿਹਣੇ ਮਾਰੇ ਸੀ।
ਹੁਣ ਤੱਕ ਤਾਂ ਮੈਨੂੰ ਇਹੀ ਸੀ ਕਿ ਮੇਰਾ ਇੱਕ ਭਰਾ ਨਾਲ ਖੜਾ ਹੈ, ਹੁਣ ਮੈਨੂੰ ਹੌਸਲਾ ਹੋ ਗਿਆ ਕਿ ਮੇਰਾ ਦੂਸਰਾ ਭਰਾ ਵੀ ਨਾਲ ਖੜਾ ਹੈ। ਹੁਣ ਮੈਨੂੰ ਤੂੰ ਹੀ ਦੱਸ, ਮੈਂ ਅੱਗੋਂ ਕੀ ਕਰਾਂ?
ਦੇਖ, ਮੈਂ ਬਥੇਰੀਆਂ ਗਲਤੀਆਂ ਕਰਦਾ ਤੇ ਰਮਨ ਵੀਰਾ ਇੱਕ ਝਟਕੇ 'ਚ ਮੇਰੀਆਂ ਗਲਤੀਆਂ ਮਾਫ ਕਰ ਦਿੰਦਾ। ਤੈਂ ਵੀ ਗਲਤੀ ਕੀਤੀ ਹੈ, ਤੈਨੂੰ ਵੀ ਮਾਫੀ ਦੇਤੀ। ਲਵ ਮੈਰਿਜ ਮੈਂ ਵੀ ਕੀਤੀ ਹੈ, ਲਵ ਮੈਰਿਜ ਤੂੰ ਵੀ ਕੀਤੀ ਸੀਗੀ। ਮੇਰੀ ਸਾਰਿਆਂ ਦੀ ਸਹਿਮਤੀ 'ਚ ਹੋਈ ਸੀ, ਤੈਂ ਘਰੋਂ ਭੱਜਣ ਵਾਲਾ ਸਿਰਫ ਸਟੈਪ ਗਲਤ ਚੱਕ ਲਿਆ। ਚੱਲ ਕੋਈ ਗੱਲ ਨਹੀਂ, ਸਭ ਕੁਝ ਠੀਕ ਹੋ ਜਾਊਗਾ। ਬਾਕੀ ਤੂੰ ਅੱਗੇ ਕੀ ਕਰਨਾ ਹੈ, ਇਹ ਤਾਂ ਹੁਣ ਰਮਨ ਭਾਜੀ ਦੱਸਣਗੇ।
ਦੇਖ ਕਿਰਨ, ਅਸੀਂ ਤੇਰੇ ਨਾਲ ਖੜੇ ਆ। ਜੋ ਵੀ ਤੇਰਾ ਫੈਸਲਾ ਹੋਊਗਾ ਅਸੀਂ ਤੇਰੇ ਨਾਲ, ਜੋ ਤੂੰ ਕਰਨਾ ਉਹ ਤੂੰ ਕਰ।
ਵੀਰੇ, ਦਸ ਬਾਰਾਂ ਦਿਨ ਹੋ ਗਏ ਮੈਨੂੰ ਇੱਥੇ ਆਈ ਨੂੰ, ਉਹਨਾਂ ਨੇ ਤਾਂ ਤਾਂ ਬਾਤ ਨਹੀਂ ਪੁੱਛੀ। ਉੱਥੇ ਹੀ ਜਾਊਂਗੀ, ਉਹ ਸਵਾਹ ਮੇਰੀ ਕਦਰ ਪਾਣਗੇ।
ਬਸ ਫਿਰ ਰਾਜੇ, ਆ ਕਮਰਾ ਖਾਲੀ ਹੀ ਰਹਿੰਦਾ, ਆਪਣੀਆਂ ਧੀਆਂ ਨੂੰ ਲੈ ਕੇ ਇੱਥੇ ਰਹਿ। ਪਰ ਫਿਰ ਵੀ ਤੇਰੇ ਸਹੁਰੇ ਇੱਕ ਵਾਰੀ ਗੱਲ ਕਰਨੀ ਤਾਂ ਬਣਦੀ ਆ।
ਹਾਂਜੀ ਵੀਰੇ, ਮੈਂ ਵੀ ਇਹੀ ਕਹਿਣਾ ਚਾਹੁੰਦਾ ਸੀ ਕਿ ਇੱਕ ਵਾਰ ਤਾਂ ਇਹਦੇ ਸਹੁਰੇ ਗੱਲ ਕਰਕੇ ਆਉਣੀ ਹੀ ਪੈਣੀ ਆ। ਪਹਿਲਾਂ ਤਾਂ ਪ੍ਰਾਹੁਣੇ ਨੂੰ ਸਮਝਾਵਾਂਗੇ ਪਿਆਰ ਨਾਲ, ਜੇ ਨਹੀਂ ਸਮਝਦਾ ਫਿਰ ਦੋਨੋਂ ਭਰਾ ਨਾ ਦੂਜੇ ਲੋਟ ਸਮਝਾਵਾਂਗੇ। ਵੀ ਉਹਨੂੰ ਇਹ ਸਮਝਾਵਾਂਗੇ ਵੀ ਤੇਰੇ ਪਿਓ ਦਾ ਰਾਜ ਆ, ਬਿਨਾਂ ਪੁੱਛੇ ਲੈ ਗਿਆ ਤੇ ਬਿਨਾਂ ਮਤਲਬ ਤੋਂ ਕੱਢਤੀ।
ਦੇਖ ਪਵਨ, ਲੜਨ ਦਾ ਕੋਈ ਫਾਇਦਾ ਨਹੀਂ। ਆਪਾਂ ਇੱਕ ਵਾਰੀ ਉਹਨਾਂ ਨਾਲ ਜਾ ਕੇ ਗੱਲ ਕਰਨੀ ਆ। ਰੱਖ ਦੇ ਠੀਕ ਆ, ਨਹੀਂ ਤਾਂ ਕੁੜੀਏ ਇੱਥੇ ਰਹੀ ਜਾ, ਭਰਾ ਤੇਰੇ ਇੰਨੇ ਜੋਗੇ ਹੈਗੇ ਆ।
ਵੀਰੇ, ਜੇ ਤੁਸੀਂ ਇੱਕ ਵਾਰ ਗੱਲ ਕਰਨੀ ਹੈ ਤਾਂ ਕਰ ਆਓ। ਮੈਨੂੰ ਉੱਥੇ ਵਸਾਉਣਾ ਹੈ ਤਾਂ ਮੈਂ ਵਸ ਵੀ ਜਾਵਾਂਗੀ। ਇੱਕ ਗੱਲ ਸੱਚੀ ਸੱਚੀ ਦੱਸਾਂ, ਉਹ ਬੰਦਾ ਨਾ ਮੇਰੇ ਮਨੋਂ ਹੀ ਉਤਰ ਗਿਆ। ਜੇ ਮੈਂ ਉਸ ਘਰ 'ਚ ਰਵਾਂਗੀ ਨਾ, ਸਿਰਫ ਆਪਣੀਆਂ ਦੋਨੋਂ ਧੀਆਂ ਕਰਕੇ ਰਵਾਂਗੀ।
ਨਾ ਨਾ, ਉਹ ਬੰਦਾ ਜੇ ਤੇਰੀ ਦਿਲੋਂ ਇੱਜ਼ਤ ਕਰੂਗਾ ਤਾਂ ਤੂੰ ਉੱਥੇ ਰਹਿਣਾ, ਨਾ ਤੈਨੂੰ ਅਸੀਂ ਧੱਕੇ ਨਾਲ ਉੱਥੇ ਭੇਜਣਾ, ਨਾ ਤੂੰ ਧੱਕੇ ਨਾਲ ਉੱਥੇ ਰਹਿਣਾ।
ਵੀਰੇ, ਇਹਨੂੰ ਕਿਤੇ ਨਾ ਕਿਤੇ ਇਹ ਵੀ ਲੱਗਦਾ ਪਿਆ ਨਾ ਵੀ ਜੇ ਇੱਥੇ ਰਹੂਗੀ ਮੈਂ ਆਪਣੇ ਭਰਾ ਭਰਜਾਈਆਂ ਦੇ ਬੋਝ ਨਾ ਬਣ ਜਾ। ਪਰ ਇਹਨੂੰ ਇਹ ਨਹੀਂ ਨਾ ਪਤਾ ਵੀ ਇਹ ਸਾਡੇ ਵਾਸਤੇ ਬੋਝ ਨਹੀਂ, ਸਾਡੇ ਘਰ ਦੀ ਰੌਣਕ ਆ। ਬਸ ਭੈਣੇ, ਤੇਰੇ ਅੱਗੇ ਇੱਕੋ ਹੀ ਬੇਨਤੀ ਆ, ਜਿੰਨਾ ਚਿਰ ਇੱਥੇ ਰਹਿਣਾ ਨਾ ਖੁਸ਼ੀ-ਖੁਸ਼ੀ ਰਹਿਣਾ। ਤੈਨੂੰ ਨਾ ਮੈਂ ਕੁਛ ਕਵਾਂ, ਨਾ ਰਮਨ ਭਾਜੀ ਕੁਛ ਕਵੇ ਤੇ ਨਾ ਹੀ ਰਾਧਿਕਾ ਕੁਛ ਕਵੇ। ਰਹੀ ਹਰਦੀਪ ਭਾਬੀ ਦੀ ਗੱਲ, ਤੈਨੂੰ ਭਾਬੀ ਦੇ ਨੇਚਰ ਦਾ ਪਤਾ ਹੀ ਆ, ਭਾਬੀ ਵਿੱਚ ਵਿੱਚ ਠੁੰਗਾ ਮਾਰਦੀ ਹੋਈ ਆ।
ਚੱਲ ਠੀਕ ਆ, ਮੈਂ ਨਾ ਥੋੜਾ ਕੰਮ ਜਾ ਕੇ ਆਇਆ। ਨਾਲੇ ਦੇਖ, ਤੈਨੂੰ ਪਵਨ ਨੇ ਕਹਿ ਹੀ ਦਿੱਤਾ, ਹਰਦੀਪ ਦਾ ਗੁੱਸਾ ਨਹੀਂ ਕਰਨਾ, ਠੀਕ ਆ?
ਯਾਰਾ ਮੇਰਾ ਘਰ ਵਸਦਾ ਪਿਆ ਹੈ, ਤੈਨੂੰ ਤਕਲੀਫ ਕੀ ਹੈ?
ਉਹ ਕੁੜੀ ਨੇ ਨਾ ਸਪੈਸ਼ਲ ਕਿਹਾ ਵੀ ਮੈਂ ਦੋ ਭਰਾ ਜੋੜ ਕੇ ਰੱਖਣੇ ਆ, ਤੋੜ ਕੇ ਨਹੀਂ।
ਲਵਪ੍ਰੀਤ, ਤੂੰ ਹੀ ਸਮਝਾ ਇਹਨੂੰ, ਕਿਉਂ ਵਿੱਚ ਇਹ ਰੋੜਾ ਬਣੀ ਫਿਰਦਾ ਹੈ?
ਦੇਖੋ ਬਾਈ, ਤੁਹਾਡਾ ਭਰਾ ਤੇ ਤੁਹਾਡਾ ਮੁੰਡਾ, ਤੁਸੀਂ ਆਪੇ ਸਮਝਾਓ, ਮੈਂ ਵਿੱਚ ਨਹੀਂ ਆਉਣਾ। ਉਹ ਮੁੜ ਕੇ ਮੇਰੇ ਨਾਲ ਔਖੇ ਹੁੰਦੇ ਨੇ ਤੇ ਫਿਰ ਮੁੜ ਕੇ ਤੁਸੀਂ ਕੋਈ ਵਿੱਚ ਨਹੀਂ ਆਉਂਦੇ।
ਮੰਮੀ ਇਹ ਕੀ ਗੱਲ ਆ, ਤੁਸੀਂ ਮੈਨੂੰ ਸਮਝਾਈ ਜਾਂਦੇ ਹੋ, ਬਾਈ ਨੂੰ ਸਮਝਾਓ। ਕਦੀ ਇੱਕ ਰੱਖ ਲਈ, ਕਦੀ ਦੂਜੀ ਰੱਖ ਲਈ।
ਮੰਮੀ, ਇਹਨੂੰ ਆਉਂਦੀਆਂ ਨੇ ਗੱਲਾਂ, ਇਹਨੂੰ ਰੱਬ ਨੇ ਦਿੱਤਾ ਮੁੰਡਾ। ਬਾਈ, ਜੇ ਤੂੰ ਮੇਰੀ ਥਾਂ ਤੇ ਹੁੰਦਾ ਨਾ, ਤੈਨੂੰ ਫੇਰ ਪਤਾ ਲੱਗਣਾ ਸੀ ਜਦੋਂ ਧੀਆਂ ਦੇ ਤਾਨੇ ਸੁਣਨ ਨੂੰ ਮਿਲਦੇ ਐ।
ਬਾਈ ਲੋਕਾਂ ਦਾ ਕੰਮ ਹੈਗਾ ਬੋਲਣਾ, ਤੂੰ ਬਾਈ ਦਿਲ ਤੇ ਨਾ ਲਾਇਆ ਕਰ। ਜੇ ਕੱਲ੍ਹ ਨੂੰ ਇਹਦੇ ਕੁੜੀ ਹੋ ਗਈ ਤੇ ਤੀਜੀ ਵਿਆਹ ਕੇ ਲਿਆਏਂਗਾ ਫਿਰ?
ਮੰਮੀ, ਇਹ ਬਹੁਤ ਜ਼ਿਆਦਾ ਓਵਰ ਬੋਲਦਾ ਪਿਆ ਅੱਜ, ਮੈਨੂੰ ਲੱਗਦਾ ਅੱਜ ਇਹਦੇ ਕੰਨ ਤੇ ਪੈ ਜਾਣੀਆਂ ਮੈਥੋਂ ਇੱਕ ਦੋ।
ਦੇਖ, ਤੈਨੂੰ ਕੋਈ ਕੁਛ ਨਹੀਂ ਕਹਿ ਰਿਹਾ, ਤੂੰ ਨਾ ਆਪਣਾ ਚੁੱਪ ਕਰਕੇ ਬੈਠ। ਜੇ ਉਹਦਾ ਘਰ ਵਸਦਾ ਹੈ ਨਾ ਤਾਂ ਵਸ ਲੈਣ ਦੇ।
ਮੰਮੀ ਕੱਲ੍ਹ ਨੂੰ ਜੇ ਵਿਆਹ ਇਹਨਾਂ ਦਾ ਹੁੰਦਾ ਵੀ ਆ ਤੇ ਕੱਲ੍ਹ ਨੂੰ ਰਿਸ਼ਤੇਦਾਰੀ ਕੀ ਕਹਿਣਗੇ, ਆਂਢੀ ਗੁਆਂਢੀ ਕੀ ਕਹਿਣਗੇ?
ਨਾ ਹੁਣ ਤਾਂ ਤੂੰ ਮੈਨੂੰ ਕਹਿੰਦਾ ਸੀ ਵੀ ਲੋਕੀ ਕੁਛ ਨਾ ਕੁਛ ਬੋਲਦੇ ਰਹਿੰਦੇ ਐ, ਪਰ ਹੁਣ ਤੂੰ ਗੱਲਾਂ ਦਿਲ ਤੇ ਲਾਈ ਬੈਠਾ।
ਤੁਹਾਡੀ ਘਰ ਵਾਲੀ ਹੁੰਦੇ ਵੀ ਤੁਸੀਂ ਦੂਜਾ ਵਿਆਹ ਕਰਾ ਰਹੇ ਹੋ ਭਾਈ, ਇਹ ਗੱਲ ਕਿੱਥੇ ਦੀ ਕਿੱਥੇ ਜਾਂਦੀ ਆ।
ਜਿੱਥੇ ਮਰਜ਼ੀ ਜਾਵੇ ਗੱਲ, ਤੈਂ ਕੀ ਲੈਣਾ?
ਬਾਈ ਧੀਆਂ ਤੇ ਰੱਬ ਦੀ ਦਿੱਤੀ ਦਾਤ ਆ, ਜੋ ਲੋਕੀ ਬੋਲਦੇ ਬੋਲੀ ਜਾਂਦੇ। ਬਾਈ ਜਿਹੜਾ ਹੁਣ ਤੂੰ ਵਿਆਹ ਕਰਾ ਲੱਗਾ ਨਾ, ਲੋਕਾਂ ਨੂੰ ਮੌਕਾ ਮਿਲ ਜਾਣਾ ਬੋਲਣ ਦਾ।
ਉਹ ਤੂੰ ਤਾਂ ਜਮੇ ਚੁੱਪ ਹੋ ਕੇ ਬੈਠੀ ਐ, ਤੂੰ ਕੁਛ ਤਾਂ ਉਹਨੂੰ ਕਹਿ। ਮੈਨੂੰ ਤਾਂ ਐਂ ਲੱਗਦਾ ਵੀ ਇਹਨਾਂ ਨੇ ਵਿਆਹ ਤੋਂ ਪਹਿਲੇ ਹੀ ਦੋਨਾਂ ਭਰਾਵਾਂ ਨਾਲ ਗੁੱਥਮ ਗੁੱਥੀ ਹੋ ਜਾਣਾ।
ਚਲੋ ਛੱਡੋ ਜੀ, ਐਵੇਂ ਕਿਉਂ ਬਹਿਸੀ ਜਾਂਦੇ ਜੇ? ਜਦੋਂ ਇਹ ਕਲੀਅਰ ਹੀ ਹੋ ਗਿਆ ਕਿ ਵੀਰੇ ਨੇ ਵਿਆਹ ਕਰਾਉਣਾ ਵਾ ਤੇ ਫਿਰ ਗੱਲ ਖਤਮ।
ਚੱਲ ਠੀਕ ਆ ਲਵਪ੍ਰੀਤ, ਤੇਰੀ ਮੰਨ ਲੈਂਦੇ ਆ। ਚੱਲ ਠੀਕ ਆ ਬਾਈ, ਕਰਾ ਲਾ ਵਿਆਹ, ਖੁਸ਼ ਰਹਿ ਤੂੰ। ਤੇ ਮੇਰੀ ਜਿੱਦ ਆ, ਮੈਂ ਬਾਈ ਨਾਲ ਹੀ ਰਹਿਣਾ।
ਚੱਲ ਠੀਕ ਆ ਵੀਰ, ਇੱਕ ਵਾਰ ਮੇਰਾ ਵਿਆਹ ਹੋ ਜਾਣ ਦੇ, ਮੇਰੇ ਨਾਲ ਇੱਕ ਵਾਰ ਝੂਠੀ ਖੜ ਜਾ, ਉਹ ਤੋਂ ਬਾਅਦ ਤੂੰ ਜੋ ਕਰਨਾ ਹੋਇਆ ਕਰ ਲਈ।
ਚਲੋ ਠੀਕ ਹੈ, ਜਦੋਂ ਇਹਦਾ ਵਿਆਹ ਹੋ ਜਾਊਗਾ ਨਾ, ਫਿਰ ਜਿਹੜਾ ਆਪਾਂ ਘਰ ਕਿਰਾਏ ਤੇ ਚਾੜਿਆ ਨਾ ਉਹ ਖਾਲੀ ਕਰਾ ਲਈ, ਫਿਰ ਉਹਦੇ ਵਿੱਚ ਤੂੰ ਰਹਿਣ ਲੱਗ ਜੀ।
ਮੰਮੀ ਬੜੇ ਮਤਲਬੀ ਹੋ ਗਏ ਤੁਸੀਂ, ਜਦੋਂ ਮੈਂ ਅਲੱਗ ਰਹਿਣ ਲੱਗ ਜਾਊਂਗਾ ਉਦੋਂ ਏਕਮ ਦੀ ਯਾਦ ਨਹੀਂ ਆਊਗੀ ਤੁਹਾਨੂੰ?
ਤੂੰ ਤਾਂ ਐਵੇਂ ਸਭ ਨੂੰ ਉਲਝਾਈ ਜਾਂਦਾ, ਉਲਝਣ ਵਾਲਾ ਤਾਂ ਕੋਈ ਮੁੱਦਾ ਹੀ ਨਹੀਂ ਹੈਗਾ। ਹਲੇ ਨਾ ਮੇਰੀਆਂ ਲੱਤਾਂ ਸਲਾਮਤ ਐ, ਮੈਂ ਆਪੇ ਏਕਮ ਨੂੰ ਮਿਲਣ ਨਾ ਉੱਥੇ ਆ ਜਾਇਆ ਕਰੂੰਗੀ। ਚੱਲ ਵੇ ਆ ਮੁੰਡਿਆ, ਕੁੜੀ ਨੂੰ ਕਹਿ ਆਪਣੇ ਘਰਦਿਆਂ ਨੂੰ ਬੁਲਾਵੇ, ਫਿਰ ਆਪਾਂ ਪਾਈਏ ਕਾਰਵਾਈ।
ਲਵਪ੍ਰੀਤ, ਮੰਮੀ ਵੇਲਾ ਆਪਣੇ ਮਤਲਬ ਨੂੰ ਕਿੱਦਾਂ ਬਦਲ ਗਈ ਹੈ।
ਜੋ ਹੁੰਦਾ ਨਾ ਹੋ ਲੈਣ ਦੋ, ਬਸ ਆਹ ਆਪਣਾ ਮੂੰਹ ਬੰਦ ਰੱਖੋ।
ਸਵਰਨੇ, ਇਹ ਕਿੱਥੇ ਚਲ ਗਈ?
ਮੰਮੀ, ਮੈਨੂੰ ਲੱਗਦਾ ਉਹ ਇੱਧਰ ਦੀਆਂ ਗੱਲਾਂ ਸੁਣ ਕੇ ਨਾ ਗੁੱਸੇ ਹੋ ਕੇ ਚਲੇ ਗਈ ਆ।
ਗੁੰਨੂ, ਇੰਨੀਆਂ ਚੀਜ਼ਾਂ ਪਈਆਂ ਨੇ, ਖਾ ਲਾ। ਇਹ ਸ਼ਿਵੂ ਤਾਂ ਸਾਰੇ ਦਿਨ ਸਾਰਿਆਂ ਨੂੰ ਤੰਗ ਹੀ ਕਰਦਾ ਰਹਿੰਦਾ।
ਮੇਰੇ ਭੈਣ ਦੇ ਤਾਂ ਚਿਹਰੇ ਤੋਂ ਸਮਾਈਲ ਹੀ ਉੱਡ ਗਈ ਸੀ, ਹੁਣ ਹੱਸਣ ਲੱਗੀ ਆ।
ਗੱਲਾਂ ਤਾਂ ਗੁੰਨੂ ਹੁੰਦੀਆਂ ਰਹਿਣਗੀਆਂ। ਆ ਫੜ, ਆ ਨਵਾਂ ਕੇਕ ਆਇਆ, ਖਾ ਕੇ ਦੇਖ।
ਹਾਂ, ਇਹ ਕੇਕ ਤਾਂ ਨਵਾਂ ਲੱਗਦਾ ਪਿਆ ਹੈ। ਮੈਂ ਬਾਹਰਲੀ ਚੀਜ਼ ਖਾਧੇ ਨੂੰ ਬੜਾ ਟਾਈਮ ਹੋ ਗਿਆ। ਤੂੰ ਚੀਜ਼ ਖਾ ਲੈ। ਹਾਂ ਹਾਂ ਭਰਾ, ਖਾ ਲੈਨੀ ਆ।
ਗੁੰਨੂ, ਮੈਨੂੰ ਤਾਂ ਪਤਾ ਨਹੀਂ ਸੀਗਾ ਕਿ ਮੇਰੀ ਭੂਆ ਦੀ ਦੋ ਕੁੜੀਆਂ ਵੀ ਨੇ ਤੇ ਮੇਰੀ ਭੂਆ ਵੀ ਆ।
ਮੈਨੂੰ ਵੀ ਤਾਂ ਕੱਲ੍ਹ ਹੀ ਪਤਾ ਲੱਗਿਆ ਕਿ ਮੇਰੀ ਵੱਡੀ ਮਾਮੀ ਦੇ ਇੱਕ ਕੁੜੀ ਆ ਤੇ ਛੋਟੀ ਮਾਮੀ ਦੇ ਮੁ-
ਕੀ ਹੋਇਆ ਗੁੰਨੂ, ਤੂੰ ਬੋਲਦੀ ਬੋਲਦੀ ਰੁਕ ਕਿਉਂ ਗਈ?
ਰੱਬ ਸਾਰਿਆਂ ਨੂੰ ਮੁੰਡਾ ਜ਼ਰੂਰ ਦੇਵੇ।
ਕੀ ਹੋ ਗਿਆ ਗੁੰਨੂ ਤੈਨੂੰ? ਤੂੰ ਕਿਹੜੀਆਂ ਗੱਲਾਂ ਕਰਨ ਲੱਗ ਪਈ?
ਮੇਰੀ ਦਾਦੀ ਨੇ ਤਾਂ ਹੀ ਮੇਰੀ ਮੰਮੀ ਨੂੰ ਘਰੋਂ ਕੱਢਿਆ ਹੈ। ਜਦੋਂ ਦੀ ਰਹਿਮਤ ਹੋਈ ਹੈ ਨਾ, ਉਦੋਂ ਮੈਨੂੰ ਪਾਪਾ ਨੇ ਬੁਲਾਣਾ ਹੀ ਛੱਡਤਾ। ਡੈਡੀ ਦੇ ਨਾਲ ਨਾਲ ਨਾ ਦਾਦੀ ਨੇ ਵੀ ਬੁਲਾਉਣਾ ਬੰਦ ਕਰਤਾ ਤੇ ਚਾਚੀ ਨੇ ਵੀ। ਰਹਿਮਤ ਤੋਂ ਬਾਅਦ ਨਾ ਡੈਡੀ ਨੇ ਪੰਜ ਰੁਪਏ ਦਿੱਤੇ, ਨਾ ਕੋਈ ਬਾਹਰੋਂ ਦੀ ਚੀਜ਼ ਦਵਾਈ। Oh no, so sad.
ਤੂੰ ਆਪਦੀ ਅੰਗਰੇਜ਼ੀ ਨਾ ਆਪਦੇ ਕੋਲ ਰੱਖ, ਪਤਾ ਤੈਨੂੰ ਕੁਛ ਲੱਗਦਾ ਨਹੀਂ।
ਤੇਰੇ ਡੈਡੀ ਤੈਨੂੰ ਪਿਆਰ ਕਰਦੇ ਆ, ਚੀਜ਼ ਲੈ ਕੇ ਦਿੰਦੇ ਨੇ?
ਹਾਂ, ਆ ਚੀਜ਼ ਡੈਡੀ ਲੈ ਕੇ ਆਏ ਨੇ, ਰੋਜ਼ ਮੈਨੂੰ ਸਕੂਲ ਜਾਂਦੀ ਨੂੰ ਦਸ ਰੁਪਏ ਵੀ ਦਿੰਦੇ ਨੇ।
ਫੇਰ ਤਾਂ ਤੂੰ ਭੈਣ ਕਿਸਮਤ ਵਾਲੀ ਆ। ਬਸ ਮੇਰੀ ਤੇ ਮੇਰੀ ਭੈਣ ਦੀ ਰੱਬ ਕਿਸਮਤ ਏਦਾਂ ਦੀ ਬਣਾ ਦੇ।
ਕੋਈ ਗੱਲ ਨਹੀਂ, ਜਦ ਤੱਕ ਤੂੰ ਇੱਥੇ ਆ ਨਾ, ਮੈਂ ਤੈਨੂੰ ਚੀਜ਼ ਦੀ ਕਮੀ ਨਹੀਂ ਆਉਣ ਦਿੰਦੀ।
ਮੇਰੇ ਵਾਸਤੇ ਭਾਵੇਂ ਕੋਈ ਚੀਜ਼ ਨਾ ਲਿਆਇਆ ਕਰੀ, ਮੇਰੀ ਭੈਣ ਵਾਸਤੇ ਕੁਛ ਨਾ ਕੁਛ ਰੋਜ਼ ਲਿਆਇਆ ਕਰੀ। No, my goodness, she's my sister.
ਜਦ ਤੱਕ ਤੁਸੀਂ ਦੋਨੋਂ ਇੱਥੇ ਰਹੋਗੇ ਨਾ, ਮੈਂ ਤੇ ਸ਼ਿਵੂ ਤੁਹਾਡੇ ਦੋਨਾਂ ਦੇ ਨਾਲ ਆ।
ਦੀਦੀ, ਮੈਨੂੰ ਪੜ੍ਹਨ ਦਾ ਬਹੁਤ ਸ਼ੌਂਕ ਹੈ, ਮਾੜਾ ਮੋਟਾ ਪੜ੍ਹਾ ਦੂੰਗੇ?
ਹਾਂ ਹਾਂ, ਮੈਂ ਪੜ੍ਹਾ ਦਿਆ ਕਰਾਂਗੀ। ਚੱਲ ਹੁਣ ਇਹ ਗੱਲਾਂ ਛੱਡ, ਆ ਲੈ ਚੀਜ਼ ਖਾ।